ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ 1191 ਅੰਗ ਤੇ ਸ਼ਬਦ ਉਚਾਰਨ ਕਰਦੇ। ਬਸੰਤ ਹਡੋਲ ਘਰ ਦੂਜਾ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇੱਕ ਬਾਲਕ ਵਸਿਆ। ਕਹਿੰਦੇ ਇਹ ਜਿਹੜੀ ਕਾਇਆ ਹੈ ਨਾ, ਜਿਹੜਾ ਸਰੀਰ ਹੈ, ਇੱਕ ਨਗਰ ਹੈ। ਕਹਿੰਦੇ ਇਹਦੇ ਵਿੱਚ ਇੱਕ ਬਾਲਕ ਵਸਦਾ ਹੈ। ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਕਹਿੰਦੇ ਇੱਕ ਖਿਨ ਵੀ, ਇੱਕ ਪਲ ਵੀ ਇਹ ਟਿਕ ਕੇ ਨਹੀਂ ਬਹਿੰਦਾ। ਜਿਹੜਾ ਬਾਲਕ ਹੈ ਇਸ ਦੇਹ ਦੇ ਵਿੱਚ ਵਸਦਾ, ਇੱਕ ਸਕਿੰਟ ਵੀ ਕਹਿੰਦੇ ਟਿਕਦਾ ਨਹੀਂ। ਕਾਇਆ ਨਗਰ ਇੱਕ ਬਾਲਕ ਵਸਿਆ, ਇੱਕ ਪਲ ਥਿਰ ਨਾ ਰਹਾਈ, ਅਨੇਕ ਉਪਾ ਯਤਨ ਕਰ ਥਾਕੈ। ਕਹਿੰਦੇ ਬਹੁਤ ਉਪਾਅ ਕਰ ਲਏ, ਯਤਨ ਕਰ ਲਏ, ਥੱਕ ਗਏ ਕਰ ਕਰਕੇ। ਬਾਰੰਬਾਰ ਭਰਮਾਈ, ਕਹਿੰਦੇ ਬਾਰ-ਬਾਰ ਇਹ ਭੜਕਾਉਂਦਾ, ਬਾਰ-ਬਾਰ ਤੰਗ ਕਰਦਾ। ਇਹ ਬਾਲਕ ਕਹਿੰਦੇ ਬਸ ਵਿੱਚ ਨਹੀਂ ਆਉਂਦਾ। ਬੜੇ ਯਤਨ ਕਰ ਲਏ, ਬੜੇ ਉਪਾਅ ਕਰ ਲਏ। ਮੇਰੇ ਠਾਕਰ ਬਾਲਕ ਇਕਤ ਘਰ ਆਣ। ਕਹਿੰਦਾ ਮੇਰਾ ਠਾਕਰ ਹੈ ਜਿਹੜਾ ਬਾਲਕ ਹੈ, ਇੱਕ ਘਰ 'ਚ ਵਸਦੇ ਆ ਦੋਨੇ, ਠਾਕਰ ਵੀ, ਰੱਬ ਵੀ ਤੇ ਬਾਲਕ ਵੀ। ਸਤਿਗੁਰ ਮਿਲੇ ਤਾਂ, ਸੱਚੀ ਤਾਂ ਲਾਏ ਜੇਕਰ ਸਤਿਗੁਰੂ ਮਿਲ ਜਾਵੇ, ਸਤਿਗੁਰ ਮਿਲੇ ਤਾਂ ਪੂਰਾ ਪਾਈਐ। ਕਹਿੰਦੇ ਤਾਂ ਇਹ ਕੰਮ ਪੂਰਾ ਹੁੰਦਾ ਜੇ ਸਤਿਗੁਰੂ ਮਿਲੇ। ਸਤਿਗੁਰ ਮਿਲੇ ਤਾਂ ਪੂਰਾ ਪਾਈਏ, ਭਜ ਰਾਮ ਨਾਮ ਨਿਸ਼ਾਨ। ਕਹਿੰਦੇ ਭਾਈ ਭਜਨ ਕਰ ਰਾਮ ਦਾ, ਇਹ ਬਾਲਕ ਫਿਰ ਬਸ ਵਿੱਚ ਆ ਜਾਏਗਾ। ਇਹ ਬਾਲਕ ਜਿਹੜਾ ਤੈਨੂੰ ਬੇਚੈਨ ਕਰਦਾ, ਇਹਦਾ ਟਿਕਣ ਨਹੀਂ ਦਿੰਦਾ, ਸਤਾਉਂਦਾ। ਕਹਿੰਦੇ ਰਾਮ ਦੇ ਨਾਮ ਦਾ ਭਜਨ ਕਰ, ਭਜ ਰਾਮ ਨਾਮ ਨਿਸ਼ਾਨ ਰਹੋ। ਇਹ ਮਿਰਤਕ ਮੜਾ ਸਰੀਰ ਹੈ। ਕਹਿੰਦੇ ਇਹ ਜਿਹੜਾ ਸਰੀਰ ਹੈ ਤਾਂ ਮਿਰਤਕ ਮੜਾ ਹੈ।
ਇਹ ਮਿਰਤਕ ਮੜਾ ਸਰੀਰ ਹੈ। ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ। ਕਹਿੰਦੇ ਮਿਰਤਕ ਮੜਾ ਸਰੀਰ ਹੈ, ਕਿਉਂ? ਜਦੋਂ ਤੱਕ ਇਸ ਦੇ ਵਿੱਚ ਕਹਿੰਦੇ ਰਾਮ ਦਾ ਨਾਮ ਨਹੀਂ ਵਸਦਾ, ਇਹ ਸਰੀਰ ਤਾਂ ਇੱਕ ਮੜੀਆ ਹੈ। ਇਹ ਦੇਹ ਹੈ ਨਾ ਜਿਹੜੀ, ਇਹ ਮਿਰਤਕ ਮੜਾ ਸਰੀਰ ਹੈ। ਕਹਿੰਦਾ ਇਹ ਤਾਂ ਇੱਕ ਮਿਰਤਕ ਹੈ, ਮਰਿਆ ਹੋਇਆ ਮੜਾ ਹੈ। ਜਿਤ ਰਾਮ ਨਾਮ ਨਹੀਂ ਵਸਿਆ। ਕਹਿੰਦੇ ਜਿਹਦੇ ਰਾਮ ਦਾ ਨਾਮ ਨਹੀਂ ਵਸਿਆ, ਉਹ ਤਾਂ ਇੱਕ ਮਿਰਤਕ ਹੈ, ਮਰਿਆ ਹੋਇਆ ਹੈ, ਉਹ ਤਾਂ ਇੱਕ ਮੜਾ ਹੈ। ਇੱਕ ਨਾ ਮੜੀ ਬਣਾ ਦਿੰਦੇ ਨਾ ਮਰਨ ਤੋਂ ਬਾਅਦ, ਕਹਿੰਦੇ ਇਹ ਤਾਂ ਮੜਾ ਹੈ। ਮਨੁੱਖ ਇਸ ਨੂੰ ਬਹੁਤ ਕੁਛ ਸਮਝਦਾ ਹੈ ਕਿ ਮੇਰਾ ਸਰੀਰ ਹੈ, ਮੇਰੀ ਦੇਹ ਹੈ, ਬੜੀ ਸੋਹਣੀ ਹੈ। ਗੁਰੂ ਕਹਿੰਦੇ ਇਹ ਤਾਂ ਮੜਾ ਹੈ। ਕਿਉਂ? ਕਹਿੰਦੇ ਇਹਦੇ ਵਿੱਚ ਨਾਮ ਨਹੀਂ ਵਸਦਾ। ਜਿੱਥੇ ਨਾਮ ਨਹੀਂ ਵਸਦਾ ਉਹ ਤਾਂ ਮੜਾ ਹੈ, ਮਿਰਤਕ ਹੈ। ਲੇਕਿਨ ਸੰਸਾਰ ਇਹਨਾਂ ਮੜਿਆਂ ਨੂੰ, ਇਹਨਾਂ ਮਸਾਣੀਆਂ ਨੂੰ ਪੂਜਦਾ ਹੈ। ਗੁਰੂ ਕਹਿੰਦੇ ਤੇਰਾ ਸਰੀਰ ਵੀ ਇੱਕ ਮੜਾ ਹੈ ਜੇ ਇਹਦੇ 'ਚ ਨਾਮ ਨਹੀਂ ਵਸਦਾ। ਰਾਮ ਨਾਮ ਗੁਰ ਉਦਕ ਚੁਵਾਇਆ। ਕਹਿੰਦੇ ਜਦੋਂ ਰਾਮ ਦਾ ਨਾਮ ਹੈ ਨਾ, ਗੁਰੂ ਨੇ ਉਦਕ ਇਹਦੇ 'ਚ ਪਾਇਆ, ਫਿਰ ਹੋਆ, ਫਿਰ ਹਰਿਆ ਹੋਆ ਰਸਿਆ, ਫਿਰ ਕਹਿੰਦੇ ਹਰਿਆ ਭਰਿਆ ਹੋ ਗਿਆ। ਜਦੋਂ ਗੁਰੂ ਨੇ ਇਹਦੇ 'ਚ ਉਦਕ ਪਾਇਆ, ਅੰਮ੍ਰਿਤ ਪਾਇਆ ਗੁਰੂ ਨੇ ਇਹਦੇ ਵਿੱਚ, ਫਿਰ ਇਹ ਹਰਿਆ ਭਰਿਆ ਹੋ ਗਿਆ। ਨਹੀਂ ਤਾਂ ਇਹ ਮਰਿਆ ਹੋਇਆ ਹੈ। ਉਦਕ ਅੰਮ੍ਰਿਤ ਦੇ ਨਾਲ ਇਹ ਹਰਿਆ ਭਰਿਆ ਹੋ ਜਾਂਦਾ। ਕਹੀ ਜੀ ਚੀਜ਼ ਹੈ ਅੰਮ੍ਰਿਤ, ਜਿਹੜਾ ਅਮਰ ਕਰ ਦਿੰਦਾ ਹੈ। ਮਾਤਾ ਦਾ ਪਤੀ ਮਰ ਚੁੱਕਿਆ ਹੈ, ਸਤੀ ਦਾ ਰਿਵਾਜ ਸੀ, ਨਾਲੇ ਸਤੀ ਕਰ ਦਿੰਦੇ ਸੀ। ਸਤੀ ਕਰਨ ਦਾ ਵਕਤ ਆ ਗਿਆ। ਪੁੱਛਿਆ ਬੀਬੀ ਨੂੰ, ਬੀਬੀ ਦੱਸ ਤੇਰੀ ਆਖਰੀ ਇੱਛਾ ਕੀ ਹੈ?
ਕਹਿੰਦੀ ਮੈਨੂੰ ਭਗਤ ਰਵਿਦਾਸ ਦੇ ਦਰਸ਼ਨ ਕਰਾ ਦਿਓ, ਮੇਰੀ ਆਖਰੀ ਇੱਛਾ ਹੀ ਹੈ। ਲੈ ਗਏ ਭਗਤ ਰਵਿਦਾਸ ਕੋਲ, ਜਾ ਕੇ ਪੈਰਾਂ ਨੂੰ ਹੱਥ ਲਾਇਆ, ਬੈਠ ਬੋਲ ਪਏ, ਸਹਿ ਸੁਭਾਅ ਬੋਲ ਪਏ। ਕਹਿੰਦੇ ਬੁੱਢ ਸੁਹਾਗਣ ਹੋ, ਲੋਕ ਨਾਲ ਹੈ, ਬੀਬੀ ਸੁਣਦੀ ਹੈ। ਭਗਤ ਰਵਿਦਾਸ ਕਹਿੰਦੇ ਬੁੱਢ ਸੁਹਾਗਣ ਹੋ। ਕਹਿੰਦੇ ਭਗਤ ਜੀ ਇਹਦਾ ਤਾਂ ਪਤੀ ਮਰ ਚੁੱਕਿਆ, ਇਹ ਤਾਂ ਸਤੀ ਕਰ ਦੇਣੀ ਹੈ, ਤੁਸੀਂ ਕਹਿੰਦੇ ਆ ਬੁੱਢ ਸੁਹਾਗਣ ਹੋ। ਕਹਿੰਦੇ ਭਾਈ ਬੁੱਢ ਸੁਹਾਗਣ ਹੀ ਹੈ, ਬੁੱਢ ਸੁਹਾਗਣ ਉਹ ਹੈ ਜਿਹਦੇ ਬੁੱਢੀ ਹੋ ਕੇ ਵੀ ਪਤੀ ਜੀ ਦਾ ਜਿਉਂਦਾ ਰਹਿੰਦਾ। ਬਚਨ ਹੋ ਗਏ ਸਹਿਜ ਸੁਭਾਅ। ਕੀ ਹੋਇਆ? ਜਲ ਦੇ ਦਿੱਤਾ, ਅੰਮ੍ਰਿਤ ਦੇ ਦਿੱਤਾ। ਕਹਿੰਦੇ ਭਾਈ ਉਹਨੂੰ ਪਿਲਾਇਆ, ਦੇ ਦਿੱਤਾ ਜਾ ਕੇ। ਜਿਹੜਾ ਪਤੀ ਮਰਿਆ ਪਿਆ ਸੀ ਅਮਰ ਹੋ ਗਿਆ, ਉੱਠ ਕੇ ਬੈਠਾ ਹੋ ਗਿਆ। ਇਹਨੂੰ ਕਹਿੰਦੇ ਅੰਮ੍ਰਿਤ, ਇਹਨੂੰ ਕਹਿੰਦੇ ਸਾਧੂਆਂ ਦੇ ਬਚਨ। ਹੈ ਕੋਈ ਸੰਸਾਰ ਦੇ ਵਿੱਚ ਇਹਨਾਂ ਭਗਤਾਂ ਤੋਂ ਬਾਅਦ, ਇਹਨਾਂ ਗੁਰੂਆਂ ਤੋਂ ਬਾਅਦ ਹੈ ਕੋਈ ਜਿਹੜਾ ਮਰੇ ਵੇ ਨੂੰ ਜਿਉਂਦਾ ਕਰ ਦਿੰਦਾ ਹੈ? ਕਿਹਾ ਜਿਹਾ ਕੌਤਕ ਦਿਖਾਇਆ ਗੁਰੂ ਗੋਬਿੰਦ ਸਿੰਘ ਨੇ, ਇੱਕ ਨਹੀਂ ਪੰਜ ਪਿਆਰੇ ਸੀਸ ਧੜ ਤੋਂ ਅੱਡ ਹੋਏ ਪਏ ਆ। ਇਸ ਅੰਮ੍ਰਿਤ ਦੀ ਤਾਕਤ ਨਾਲ ਪੰਜੇ ਅਮਰ ਕਰਤੇ। ਇਹ ਹੈ ਬਾਣੀ, ਇਹ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਜਿਹੜੀ ਮੁਰਦਿਆਂ ਨੂੰ ਸੁਰਜੀਤ ਕਰ ਦਿੰਦੀ ਹੈ। ਲੇਕਿਨ ਦੁਨੀਆ ਇਸ ਬਾਣੀ ਤੋਂ ਦੂਰ ਭੱਜ ਰਹੀ ਹੈ। ਸੋ ਪਾਤਸ਼ਾਹ ਬਚਨ ਕਰਦੇ, ਰਾਮ ਨਾਮ ਗੁਰ ਉਦਕ ਚੁਵਾਇਆ, ਫਿਰ ਹਰਿਆ ਹੋਇਆ ਰਸਿਆ। ਕਹਿੰਦੇ ਭਾਈ ਹਰਿਆ ਭਰਿਆ ਹੋ ਗਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ। ਨਿਰਖਤ ਕਹਿੰਦੇ ਮੈਂ ਇਸ ਸਰੀਰ ਨੂੰ ਫਿਰ ਸਾਰੇ ਨੂੰ ਲੱਭਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇੱਕ ਗੁਰਮੁਖ ਚਲਤ ਦਿਖਾਇਆ। ਕਹਿੰਦੇ ਜਦੋਂ ਗੁਰਮੁਖ ਬਣਿਆ ਫਿਰ ਜਿਹੜਾ ਚਲਤ ਸੀ ਫਿਰ ਇਹ ਬਾਲਕ ਦਿਖਣ ਲੱਗ ਗਿਆ, ਜਿਹੜਾ ਰੱਬ ਸੀ ਦਿਖਣ ਲੱਗ ਗਿਆ ਸਰੀਰ ਦੇ ਵਿੱਚ, ਇਸ ਦੇਹ ਦੇ ਵਿੱਚ ਦਰਸ਼ਨ ਹੋ ਗਏ।
ਲੇਕਿਨ ਕਦੋਂ ਹੋਇਆ? ਗੁਰਮੁਖ ਚਲਤ ਦਿਖਾਇਆ, ਜਦੋਂ ਗੁਰਮੁਖ ਬਣਿਆ, ਜਦੋਂ ਗੁਰੂ ਦੇ ਹੁਕਮ ਨੂੰ ਮੰਨਿਆ। ਬਾਹਰ ਖੋਜ ਮੂਏ ਸਭ ਸਾਕਤ। ਕਹਿੰਦੇ ਜਿਹੜੇ ਬਾਹਰ ਲੱਭਦੇ ਹਨ, ਬਾਹਰ ਖੋਜ ਮੂਏ, ਕਹਿੰਦੇ ਮਰ ਗਏ ਬਾਹਰ ਲੱਭਦੇ ਲੱਭਦੇ। ਬਾਹਰ ਖੋਜ ਮੂਏ ਸਭ ਸਾਕਤ। ਸਤਿ ਸਿੰਘ ਸਾਕਤ ਦਾ ਪਤਾ ਲੱਗ ਗਿਆ। ਜਿਹੜਾ ਬਾਹਰ ਰੱਬ ਨੂੰ ਲੱਭਦਾ ਫਿਰਦਾ ਉਹ ਸਾਕਤ ਹੈ। ਜਿਹੜਾ ਗੁਰਮੁਖ ਬਣ ਗਿਆ ਉਹ ਦੇਹ ਦੇ ਚ ਰੱਬ ਨੂੰ ਲੱਭ ਲੈਂਦਾ। ਕਹਿੰਦੇ ਮਰ ਗਏ ਸਾਕਤ ਬਾਹਰ ਲੱਭਦੇ ਲੱਭਦੇ। ਬਾਹਰ ਖੋਜ ਮੂਏ ਸਭ ਸਾਕਤ, ਹਰ ਗੁਰਮਤੀ ਘਰ ਪਾਇਆ। ਕਹਿੰਦੇ ਹਰ ਹੈ ਜਿਹੜਾ ਗੁਰੂ ਦੀ ਮੱਤ ਦੇ ਨਾਲ ਆਪਣੇ ਘਰ ਦੇ ਚ ਪਾ ਲਿਆ। ਜਦੋਂ ਗੁਰੂ ਦੀ ਮੱਤ ਪ੍ਰਾਪਤ ਹੋ ਜਾਂਦੀ ਹੈ ਫਿਰ ਗੁਰਮੁਖ ਬਣ ਜਾਂਦਾ ਹੈ। ਹਰ ਗੁਰਮਤੀ ਘਰ ਪਾਇਆ, ਦੀਨਾ ਦੀਨ ਦਿਆਲ ਪਏ ਹੈ। ਦੀਨਾ ਦੀਨ ਕਹਿੰਦੇ ਜਿਹੜਾ ਦੀਨਾ ਹੈ ਨਾ ਰੱਬ ਧਰਮ ਤੇ ਦਿਆਲ ਹੁੰਦਾ। ਦੀਨਾ ਦੀਨ ਦਿਆਲ ਪਏ ਹੈ, ਜਿਉ ਕ੍ਰਿਸ਼ਨ ਬਿਦਰ ਘਰ ਆਇਆ। ਕਹਿੰਦੇ ਕ੍ਰਿਸ਼ਨ ਸੁਦਾਮੇ ਦੇ ਘਰ ਬਿਦਰ ਦੇ ਵਿੱਚ ਘਰ ਚ ਆ ਗਿਆ। ਕ੍ਰਿਸ਼ਨ ਭਗਵਾਨ ਆ ਗਿਆ, ਘਰ ਦੇ ਚ ਆਇਆ, ਬਾਹਰ ਨਹੀਂ ਘਰ ਦੇ ਚ ਆਪ ਆਇਆ, ਪ੍ਰਗਟ ਹੋਇਆ। ਸੁਦਾਮਾ ਤਾਂ ਘਰ ਬੈਠਾ ਸੀ, ਆਪ ਚੱਲ ਕੇ ਕ੍ਰਿਸ਼ਨ ਘਰ ਆਇਆ। ਕਦੋਂ ਆਇਆ? ਜਦੋਂ ਗੁਰਮੁਖ ਬਣਿਆ। ਇਸ ਤਰ੍ਹਾਂ ਜਦੋਂ ਆਪਾਂ ਗੁਰਮੁਖ ਬਣ ਜਾਂਗੇ, ਆਪਣੇ ਘਰ ਦੇ ਚ ਰੱਬ ਚੱਲ ਕੇ ਆਪ ਪ੍ਰਗਟ ਹੋ ਜਾਏਗਾ। ਗੱਲ ਗੁਰਮੁਖ ਬਣਨ ਦੀ ਹੈ, ਗੁਰੂ ਦੀ ਮੱਤ ਪ੍ਰਾਪਤ ਕਰਨ ਦੀ। ਮਿਲਿਓ ਸੁਦਾਮਾ ਭਾਵਨੀ ਧਾਰ। ਸੁਦਾਮਾ ਫਿਰ ਬੜੇ ਪਿਆਰ ਦੇ ਨਾਲ ਮਿਲਿਆ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕੁਝ ਆਗੇ ਦਲਦ ਪੰਜ ਸਮਾਇਆ। ਕਹਿੰਦੇ ਅੰਗ ਦੇ ਨਾਲ ਅੰਗ ਮਿਲ ਗਏ, ਜੱਫੀ ਪਾ ਲਈ ਕ੍ਰਿਸ਼ਨ ਨੇ, ਘਰ ਦੇ ਚ ਚੱਲ ਕੇ ਆਇਆ। ਕਿਉਂ? ਸੁਦਾਮੇ ਦੀ ਭਾਵਨੀ ਨੂੰ ਦੇਖ ਕੇ, ਸੁਦਾਮੇ ਦੇ ਪਿਆਰ ਨੂੰ ਦੇਖ ਕੇ ਕਿ ਕਿੰਨਾ ਕੁ ਸੁਦਾਮਾ ਪਿਆਰ ਕਰਦਾ ਹੈ।
ਰਾਮ ਨਾਮ ਕੀ ਪੈਜ ਵਡੇਰੀ। ਕਹਿੰਦੇ ਰਾਮ ਦਾ ਨਾਮ ਹੈ ਨਾ ਜਿਹੜਾ ਭਾਈ, ਇਹਦੀ ਪੈਜ ਹੈ ਜਿਹੜੀ ਬਹੁਤ ਵੱਡੀ ਹੈ ਇਹਦੀ ਇੱਜ਼ਤ। ਸੁਦਾਮਾ ਰਾਮ ਦੇ ਨਾਮ ਦਾ ਭਜਨ ਕਰਦਾ ਸੀ, ਕ੍ਰਿਸ਼ਨ ਘਰ ਆ ਗਿਆ ਚੱਲ ਕੇ। ਰਾਮ ਨਾਮ ਕੀ ਪੈਜ ਵਡੇਰੀ, ਮੇਰੇ ਠਾਕਰ ਆਪ ਰਖਾਈ। ਕਹਿੰਦੇ ਮੇਰੇ ਠਾਕਰ ਨੇ, ਮੇਰੇ ਰੱਬ ਨੇ ਆਪ ਰਖਾਈ ਹੈ। ਜੇ ਸਭ ਸਾਕਤ ਕਰਹਿ ਵਕੀਲੀ, ਇਹ ਕਹਿੰਦੇ ਸਾਰੇ ਸਾਕਤ ਇਕੱਠੇ ਹੋ ਕੇ ਵਕੀਲੀ ਕਰਨ, ਸਾਰੇ ਸਾਕਤ ਇਕੱਠੇ ਹੋ ਜਾਣ, ਇੱਕ ਨਹੀਂ। ਜੇ ਸਭ ਸਾਕਤ ਕਰੇ ਵਕੀਲੀ, ਇੱਕ ਰੱਤੀ ਤਿਲ ਨਾ ਘਟਾਈ। ਕਹਿੰਦੇ ਰਾਮ ਦੇ ਨਾਮ ਦੀ ਜਿਹੜੀ ਕੀਮਤ ਹੈ ਨਾ, ਜਿਹੜੀ ਸੋਭਾ ਹੈ, ਇੱਕ ਤਿਲ ਵੀ ਸਾਕਤਾਂ ਤੋਂ ਘਟਦੀ ਨਹੀਂ। ਇੱਕ ਸਾਕਤ ਨਹੀਂ, ਸਾਰੇ ਸਾਕਤ ਇਕੱਠੇ ਹੋ ਜਾਣ। ਇਹ ਵੀ ਤਾਂ ਨਿਯਮ ਹੈ ਕਿ ਭਗਤ ਇਕੱਲੇ ਹੁੰਦੇ ਆ, ਇੱਧਰ ਸਾਕਤਾਂ ਦੀ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਭਗਤਾਂ ਕਣੀ ਦਾ ਕੋਈ ਟਾਮਾ ਟੱਲੀ ਕੱਢਦਾ, ਲੇਕਿਨ ਗੁਰੂ ਬਚਨ ਕਰਦੇ ਹਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ। ਇਹ ਕਹਿੰਦੇ ਸਾਰੇ ਸਾਕਤ ਇਕੱਠੇ ਹੋ ਕੇ ਵਕੀਲੀ ਕਰਨ, ਇੱਕ ਰੱਤੀ ਤਿਲ ਨਾ ਘਟਾਈ। ਕਹਿੰਦੇ ਇੱਕ ਰੱਤੀ ਇੱਕ ਤਿਲ ਜਿੰਨੀ ਵੀ ਨਾਮ ਦੀ ਸੋਭਾ ਘਟਦੀ ਨਹੀਂ, ਭਗਤਾਂ ਦੀ ਸੋਭਾ ਘਟਦੀ ਨਹੀਂ, ਸਮਾਂ ਵੱਧਦੀ ਹੈ। ਜਿੰਨੀ ਵੱਧ ਨਿੰਦਿਆ ਕਰਦੇ ਆ ਸਾਕਤ, ਉਨੀ ਭਗਤਾਂ ਦੀ ਇੱਜ਼ਤ ਵੱਧਦੀ ਹੈ। ਜਨ ਕੀ ਉਸਤਤ ਹੈ ਰਾਮ ਨਾਮਾ। ਜਨ ਕੀ ਉਸਤਤ, ਕਹਿੰਦੇ ਜਿਹੜੇ ਜਨ ਹਨ, ਸਾਧੂ ਸੰਤ ਹਨ, ਉਹਨਾਂ ਦੀ ਤਾਂ ਉਸਤਤ ਹੈ। ਕਿਉਂ ਹੈ ਉਹਨਾਂ ਦੀ, ਕਿਉਂ ਵਡਿਆਈ ਹੈ? ਉਸਤਤ ਹੈ ਰਾਮ ਨਾਮਾ। ਕਹਿੰਦੇ ਉਹ ਰਾਮ ਦੇ ਨਾਮ ਦੀ ਉਸਤਤ ਕਰਦੇ ਹਨ, ਵਡਿਆਈ ਕਰਦੇ ਹਨ, ਰੱਬ ਦਾ ਜਸ ਗਾਉਂਦੇ। ਜਨ ਕੀ ਉਸਤਤ ਹੈ ਰਾਮ ਨਾਮਾ, ਦਹਿ ਦਿਸ ਸੋਭਾ ਪਾਈ। ਕਹਿੰਦੇ ਦਸਾਂ ਦਸਾਵਾਂ ਦੇ ਵਿੱਚ ਉਹਨਾਂ ਦੀ ਵਡਿਆਈ ਹੁੰਦੀ ਹੈ, ਸੋਭਾ ਹੁੰਦੀ ਹੈ। ਨਿੰਦਕ ਸਾਕਤ, ਕਹਿੰਦੇ ਜਿਹੜੇ ਨਿੰਦਕ ਹਨ, ਸਾਕਤ ਹਨ, ਖਪ ਨਾ ਸਕੈ ਤਿਲ ਆਪਣੇ ਕਰ ਲੋਕੀ ਲਾਈ। ਕਹਿੰਦੇ ਜਿਹੜੇ ਨਿੰਦਕ ਸਾਕਤ ਆ, ਉਹਨਾਂ ਨੂੰ ਇਹ ਖਪਦੀ ਨਹੀਂ, ਫਿਰ ਉਹਨਾਂ ਨੂੰ ਇਹ ਚੰਗੀ ਨਹੀਂ ਲੱਗਦੀ। ਜਦੋਂ ਭਗਤਾਂ ਦੀ ਵਡਿਆਈ ਹੁੰਦੀ ਹੈ, ਨਿੰਦਕ ਫਿਰ ਮਰ ਮਰ ਜਾਂਦੇ ਆ, ਉਹਨਾਂ ਨੂੰ ਖਪਦੀ ਨਹੀਂ, ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਨਿੰਦਕ ਸਾਕਤ ਖਪ ਨਾ ਸਕੈ ਤਿਲ ਆਪਣੇ ਘਰ ਲੂਕੀ ਲਾਈ। ਕਹਿੰਦੇ ਆਪਣੇ ਘਰ ਨੂੰ ਉਹ ਤਾਂ ਆਪੇ ਅੱਗ ਲਾ ਲੈਂਦੇ ਆ। ਫਿਰ ਜਿਹੜੇ ਸਾਕਤ ਹਨ, ਜੇ ਨਿੰਦਕ ਹਨ, ਆਪਣੇ ਘਰ ਨੂੰ ਕਹਿੰਦੇ ਆਪੇ ਅੱਗ ਲਾਉਂਦੇ ਹਨ। ਜਨ ਕੋ ਜਨ ਮਿਲ ਸੋਭਾ ਪਾਵੈ। ਕਹਿੰਦੇ ਜਦੋਂ ਜਨ ਨੂੰ ਜਨ ਮਿਲਦਾ, ਜਦੋਂ ਸਾਧੂਆਂ ਨੂੰ ਸਾਧੂ ਮਿਲਦੇ ਆ, ਕਹਿੰਦੇ ਫਿਰ ਸੋਭਾ ਪਾਉਂਦੇ ਹਨ। ਜਨ ਕੋ ਜਨ ਮਿਲ ਸੋਭਾ ਪਾਵੈ, ਗੁਣ ਮੈਂ ਗੁਣ ਪਰਗਾਸਾ। ਕਹਿੰਦੇ ਗੁਣ ਦੇ ਗੁਣ ਮਿਲ ਜਾਂਦਾ ਹੈ, ਪ੍ਰਗਾਸ ਹੋ ਜਾਂਦਾ ਹੈ। ਮੇਰੇ ਠਾਕਰ ਕੇ ਜਨ ਪ੍ਰੀਤਮ ਪਿਆਰੇ। ਕਹਿੰਦੇ ਜਿਹੜੇ ਜਨ ਹਨ ਨਾ ਮੇਰੇ ਠਾਕਰ ਦੇ, ਰੱਬ ਦੇ, ਉਹ ਪਿਆਰੇ ਹਨ। ਰੱਬ ਉਹਨਾਂ ਨੂੰ ਪਿਆਰ ਕਰਦਾ ਹੈ। ਮੇਰੇ ਠਾਕਰ ਕੇ ਜਨ ਪ੍ਰੀਤਮ ਪਿਆਰੇ, ਪ੍ਰੀਤਮ ਰੱਬ ਨੂੰ ਕਹਿੰਦੇ, ਕਹਿੰਦੇ ਉਹ ਪਿਆਰੇ ਹਨ। ਜਿਹੜੇ ਜਨ ਹਨ ਨਾ, ਉਹ ਰੱਬ ਦੇ ਪਿਆਰੇ ਹਨ, ਰੱਬ ਉਹਨਾਂ ਨੂੰ ਪਿਆਰ ਕਰਦਾ ਹੈ। ਮੇਰੇ ਠਾਕਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵੈ ਦਾਸਨ ਦਾਸਾ। ਕਹਿੰਦਾ ਜਿਹੜੇ ਦਾਸਾਂ ਦੇ ਦਾਸ ਬਣ ਜਾਂਦੇ ਹਨ, ਰੱਬ ਉਹਨਾਂ ਨੂੰ ਪਿਆਰ ਕਰਦਾ। ਬੜੀ ਔਖੀ ਮੰਜ਼ਿਲ ਹੈ ਰੱਬ ਦੇ ਦਾਸਾਂ ਦੇ ਦਾਸ ਬਣਨਾ। ਸੱਚੀ ਦਾਸ ਉਸ ਨੂੰ ਕਹਿੰਦੇ ਜਿਹੜਾ ਹੁਕਮ ਨੂੰ ਮੰਨਦਾ, ਜਿਹੜਾ ਰੱਬ ਦੇ ਭਾਣੇ ਵਿੱਚ ਰਹਿੰਦਾ, ਉਹਨਾਂ ਦਾ ਦਾਸ ਬਣਨਾ, ਉਹਨਾਂ ਦੀ ਸੰਗਤ ਕਰਨੀ, ਉਹ ਰੱਬ ਦੇ ਪਿਆਰੇ ਹਨ। ਆਪੇ ਜਲ ਅੰਪਰ ਕਰਤਾ। ਕਹਿੰਦੇ ਆਪੇ ਹੈ ਸਭ ਕੁਝ ਕਰਨੇ ਵਾਲਾ। ਆਪੇ ਮੇਲ ਮਿਲਾਵੈ। ਕਹਿੰਦੇ ਸਾਰਾ ਮੇਲ ਮਿਲਾਉਣੇ ਵਾਲਾ ਆਪੇ ਹੈ। ਮੇਲ ਹੁੰਦਾ ਕਦੋਂ ਹੈ? ਜਦੋਂ ਇਹ ਗੁਰਮੁਖ ਬਣ ਜਾਂਦਾ ਹੈ। ਹਰ ਗੱਲ ਗੁਰੂ ਦੀ ਮੰਨਣੀ, ਗੁਰੂ ਜਿੱਥੋਂ ਰੋਕਦਾ ਰੁਕਣਾ, ਗੁਰੂ ਜਿਹੜੇ ਕੰਮ ਨੂੰ ਕਹਿੰਦਾ ਉਹ ਕਰਨਾ, ਉਹ ਗੁਰਮੁਖ ਬਣ ਜਾਂਦਾ ਹੈ। ਫਿਰ ਰੱਬ ਉਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਨਾਨਕ ਗੁਰਮੁਖ ਸਹਿਜ ਮਿਲਾਵੈ। ਕਹਿੰਦੇ ਗੁਰਮੁਖ ਨੂੰ ਆਪਣੇ ਆਪ ਹੀ ਰੱਬ ਨੇ ਨਾਲ ਮਿਲਾ ਲੈਣਾ। ਗੁਰਮੁਖ ਨੂੰ ਕੋਈ ਅਰਦਾਸ ਨਹੀਂ ਕਰਨੀ ਪੈਣੀ, ਕੋਈ ਬੇਨਤੀ ਨਹੀਂ ਕਰਨੀ ਪੈਣੀ, ਸਹਿਜ ਅਵਸਥਾ। ਸਹਿਜ ਸਿੰਘ ਉਹ ਦਿਨ ਚੜ੍ਹਨਾ ਹੈ, ਆਪਣੇ ਆਪ ਹੀ ਚੜ੍ਹ ਜਾਣਾ। ਜੇ ਅਸੀਂ ਕਹੀਏ ਕਿ ਅਸੀਂ ਅਰਦਾਸ ਕਰਾਂਗੇ ਤਾਂ ਦਿਨ ਚੜ੍ਹੂਗਾ, ਇਹ ਸੰਭਵ ਹੈ? ਦਿਨ ਤਾਂ ਆਪਣੇ ਆਪ ਹੀ ਚੜ੍ਹ ਜਾਣਾ। ਜਦੋਂ ਗੁਰਮੁਖ ਬਣ ਜਾਣਾ ਰੱਬ ਨੇ ਤਾਂ ਆਪਣੇ ਆਪ ਹੀ ਮਿਲ ਜਾਣਾ। ਕੋਈ ਅਰਦਾਸ ਨਹੀਂ ਕਰਨੀ ਪੈਣੀ, ਕੋਈ ਕਿਰਿਆ ਕਰਮ ਨਹੀਂ ਕਰਨਾ ਪੈਣਾ।
ਨਾਨਕ ਗੁਰਮੁਖ, ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ ਸੰਸਾਰ ਦੇ ਨਾਲ, ਕਹਿੰਦੇ ਗੁਰਮੁਖ ਬਣ ਜਾ। ਨਾਨਕ ਗੁਰਮੁਖ ਸਹਿਜ ਮਿਲਾਵੈ। ਕਹਿੰਦੇ ਸਹਿਜ ਰੱਬ ਨੇ ਤੈਨੂੰ ਆਪਣੇ ਆਪ ਹੀ ਨਾਲ ਮਿਲਾ ਲੈਣਾ। ਤੈਨੂੰ ਲੋੜ ਗੁਰਮੁਖ ਬਣਨ ਦੀ ਹੈ, ਤੈਨੂੰ ਅਰਦਾਸਾਂ ਕਰਨ ਦੀ ਲੋੜ ਨਹੀਂ ਹੈ, ਤੈਨੂੰ ਕੋਈ ਹੋਰ ਕਿਰਿਆ ਕਰਮ ਕਰਨ ਦੀ ਲੋੜ ਨਹੀਂ ਹੈ। ਲੋੜ ਤੈਨੂੰ ਕੇਵਲ ਤੇ ਕੇਵਲ ਗੁਰਮੁਖ ਬਣਨ ਦੀ। ਨਾਨਕ ਗੁਰਮੁਖ ਸਹਿਜ ਮਿਲਾਵੈ, ਜਿਉ ਜਲ ਜਲੇ ਸਮਾਵੈ। ਕਹਿੰਦੇ ਜਿਕਣਾ ਜਲ ਜਲ ਦੇ ਚ ਸਮਾ ਜਾਂਦਾ ਹੈ, ਇਸ ਤਰ੍ਹਾਂ ਜਿਹੜਾ ਗੁਰਮੁਖ ਹੈ ਉਹ ਰੱਬ ਦੇ ਨਾਲ ਸਮਾ ਜਾਂਦਾ ਹੈ। ਗੁਰਮੁਖ ਤੇ ਰੱਬ ਵਿੱਚ ਕੋਈ ਭੇਦ ਨਹੀਂ ਰਹਿੰਦਾ। ਜਨ ਤੇ ਰੱਬ ਦੇ ਵਿੱਚ, ਸਾਧੂ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਕਿਸ ਤਰ੍ਹਾਂ? ਕਹਿੰਦੇ ਜਿਕਣਾ ਜਲ ਦੇ ਵਿੱਚ ਜਲ ਮਿਲ ਜਾਂਦਾ, ਪਾਣੀ ਪਾਣੀ ਮਿਲ ਕੇ ਤਾਂ ਪਾਣੀ ਉਹ ਬਣ ਜਾਂਦਾ। ਜੇ ਆਪਾਂ ਜਿਹੜਾ ਪਾਣੀ ਪਾਇਆ, ਗੜਬੀ ਭਰ ਕੇ ਬਾਲਟੀ 'ਚ ਪਾ ਦਿੱਤੀ, ਵਿੱਚੇ ਮਿਲ ਗਿਆ। ਜੇ ਕਹੀਏ ਫਿਰ ਗੜਬੀ ਭਰ ਕੇ ਬਾਹਰ ਕੱਢ ਲਾਂਗੇ, ਉਹ ਨਹੀਂ ਬਾਹਰ ਨਿਕਲੀ, ਵਿੱਚੇ ਸਮਾ ਗਈ, ਜੋਤ ਨਾ ਜੋਤ ਰਲ ਗਈ। ਇਹ ਕਦੋਂ ਅਵਸਥਾ ਆਉਂਦੀ ਹੈ? ਜਦੋਂ ਗੁਰਮੁਖ ਬਣ ਜਾਂਦਾ, ਜਦੋਂ ਜਨ ਬਣ ਜਾਂਦਾ ਹੈ, ਤੇ ਜੋਤ ਨਾਲ ਜੋਤ ਰਲ ਜਾਂਦੀ ਹੈ। ਕਿੱਡੇ ਬਚਨ ਸ੍ਰੀ ਗੁਰੂ ਨਾਨਕ ਦੇਵ ਜੀ ਕਰਦੇ ਆ, ਕਹਿੰਦੇ ਭਾਈ ਗੁਰਮੁਖ ਬਣ ਜਾ। ਲੇਕਿਨ ਗੁਰਮੁਖ ਬਣਨਾ ਬੜਾ ਔਖਾ ਕੰਮ ਹੈ। ਹਰ ਵਕਤ ਗੁਰੂ ਦੇ ਮੁਖ ਤੋਂ ਜੋ ਵੀ ਸੁਣਦਾ ਹੈ, ਪੜ੍ਹਦਾ ਹੈ, ਉਹਨੂੰ ਕਰਦਾ ਹੈ। ਇਹ ਨਹੀਂ ਕਿ ਜਿਹੜਾ ਕੰਮ ਸੌਖਾ ਲੱਗਿਆ ਉਹ ਕਰ ਲਿਆ, ਜਿਹੜਾ ਔਖਾ ਲੱਗਿਆ ਛੱਡਤਾ। ਸ੍ਰੀ ਗੁਰੂ ਨਾਨਕ ਦੇਵ ਜੀ ਬਾਣੀ ਦੇ ਰਾਹੀਂ, ਸ਼ਬਦ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਰੱਬ ਦੇ ਨਾਲ ਮਿਲਾ ਦਿੰਦੇ ਆ। ਬਾਣੀ ਵਾਪਸ ਜਾਣ ਦਾ ਰਸਤਾ ਹੈ, ਜਿੱਥੋਂ ਆਏ ਆ ਉੱਥੇ ਵਾਪਸ ਚਲੇ ਜਾਂਦੇ ਆ। ਦੇਖੋ ਸ਼ਬਦ ਦੇ ਰਾਹੀਂ ਇੱਕ ਜਿਹੜਾ ਬਾਲਕ ਇੱਕ ਨਗਰੀ 'ਚ ਬਸਦਾ ਸੀ, ਬਸ ਨਹੀਂ ਸੀ ਆਉਂਦਾ। ਜਦੋਂ ਗੁਰਮੁਖ ਬਣਿਆ, ਜਦੋਂ ਸ਼ਬਦ ਮਿਲਿਆ, ਫਿਰ ਇਹ ਬਾਲਕ ਵਾਸੀ 'ਚ ਆ ਗਿਆ। ਇਹ ਮਨ ਹੈ ਨਾ ਜਿਹੜਾ, ਮਨ ਹੀ ਇਹ ਬਾਲਕ ਹੈ। ਇਹ ਮਨ ਨਹੀਂ ਬਸ ਵਿੱਚ ਆਉਂਦਾ। ਮਨ ਭਜਾਉਂਦਾ ਬੰਦੇ ਨੂੰ, ਬੰਦਾ ਥੋੜ੍ਹਾ ਭੱਜਦਾ। ਇਹ ਮਨ ਇਹਨੂੰ ਕਹਿੰਦਾ ਉੱਠ, ਹੁਕਮ ਕਰਦਾ ਕਿ ਚੱਲ ਇੱਧਰ ਨੂੰ, ਲੈ ਜਾਂਦਾ। ਜਦੋਂ ਮਨ ਬਸ ਵਿੱਚ ਆ ਜਾਂਦਾ, ਫਿਰ ਇਹ ਟਿਕ ਜਾਂਦਾ ਹੈ। ਲੇਕਿਨ ਮਨ ਕਦੋਂ ਵੱਸ 'ਚ ਆਉਂਦਾ ਹੈ? ਮਨ ਨੂੰ ਸ਼ਬਦ ਵਸ ਦੇ ਵਿੱਚ ਕਰਦਾ ਹੈ। ਸ਼ਬਦ ਤੋਂ ਬਿਨਾਂ ਮਨ ਵੱਸ 'ਚ ਨਹੀਂ ਆਉਂਦਾ। ਆਪਣੇ ਆਪਣੇ ਮਨ ਤੋਂ ਪੁੱਛ ਕੇ ਦੇਖੋ ਕਿ ਮਨ ਸਾਡਾ ਕਾਬੂ ਹੈ? ਜੇ ਮਨ ਕਾਬੂ ਨਹੀਂ ਹੈ ਤਾਂ ਹਲੇ ਘਾਟ ਹੈ, ਸ਼ਬਦ ਮਿਲਿਆ ਨਹੀਂ। ਜਿੱਦਣ ਸ਼ਬਦ ਮਿਲ ਗਿਆ, ਮਨ ਤਾਂ ਫਿਰ ਵੱਸ 'ਚ ਆ ਗਿਆ। ਫਿਰ ਨਹੀਂ ਮਨ ਕਹਿੰਦਾ ਕਿ ਚੱਲ ਉੱਠ ਚੱਲੀਏ, ਫਿਰ ਤਾਂ ਮਨ ਬਾਣੀ ਦੇ ਚ ਲੀਨ ਹੋ ਜਾਂਦਾ। ਜਦੋਂ ਤੱਕ ਬਾਬਾ ਨਾਨਕ ਦਰਬਾਰ ਲਾਈ ਬੈਠਾ, ਇਹ ਮਨ ਨਹੀਂ ਉੱਠ ਕੇ ਜਾਂਦਾ, ਇਹ ਦੇਹ ਨਹੀਂ ਉਨੀ ਦੇਰ ਤੱਕ ਉੱਠਦੀ ਜਿੰਨੀ ਦੇਰ ਤੱਕ ਬਾਬੇ ਨਾਨਕ ਦਾ ਦਰਬਾਰ ਚੱਲਦਾ। ਜੇ ਮਨ ਵਸ ਵਿੱਚ ਨਾ ਹੋਵੇ, ਫਿਰ ਇਹ ਭੱਜਦਾ ਬਾਬੇ ਨਾਨਕ ਦੇ ਦਰਬਾਰ ਤੋਂ। ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਬਾਬੇ ਨਾਨਕ ਦਾ ਦਰਬਾਰ ਲੱਗਿਆ। ਜਦੋਂ ਸੁੱਖ ਆਸਨ ਹੋ ਜਾਣਾ, ਫਿਰ ਬਾਬੇ ਨਾਨਕ ਦੇ ਦਰਬਾਰ ਦੀ ਸਮਾਪਤੀ ਹੋ ਜਾਂਦੀ ਹੈ। ਉਹ ਹੀ ਅਸਲੀ ਗੁਰਸਿੱਖ ਹੈ। ਜਦੋਂ ਤੱਕ ਬਾਬੇ ਨਾਨਕ ਦਾ ਪ੍ਰਕਾਸ਼ ਹੈ, ਸਿੱਖ ਉੱਠਦਾ ਨਹੀਂ। ਲੇਕਿਨ ਸਿੱਖ ਉੱਠ ਉੱਠ ਭੱਜਦਾ। ਕਿਉਂ? ਇਹ ਮਨ ਨਹੀਂ ਕਾਬੂ 'ਚ ਹੈਗਾ। ਇਹ ਮਨ ਸਰੀਰ ਨੂੰ ਉਠਾਲਦਾ ਕਿ ਚੱਲ ਚੱਲੀਏ ਉਰੋਂ। ਜਦੋਂ ਮਨ ਵੱਸ 'ਚ ਆ ਗਿਆ, ਫਿਰ ਤਾਂ ਜੋਤ ਦੇ ਨਾਲ ਜੋਤ ਬਾਬੇ ਨਾਨਕ ਦੇ ਨਾਲ ਰਲ ਜਾਂਦਾ। ਇਸੇ ਕਰਕੇ ਸਾਨੂੰ ਹੁਕਮ ਹੋਇਆ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।